ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਜਿਹੜਾ ਪਖਾਇਆ ਸੀਗਾ ਅੱਜ ਨਤੀਜੇ ਆਉਣੇ ਸੀਗੇ ਤਰਨਤਾਰਨ ਜਿਮਨੀ ਚੋਣ ਨੇ ਸੋ ਨਤੀਜੇ ਅੱਜ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਪਹਿਲੇ ਰਾਉਂਡ ਦੂਸਰੇ ਰਾਉਂਡ ਤੀਸਰੇ ਰਾਉਂਡ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਜਿਹੜੇ ਪ੍ਰਿੰਸੀਪਲ ਚਕਿੰਦਰ ਕੌਰ ਸੀਗੇ ਉਹ ਅੱਗੇ ਜਾ ਰਹੇ ਸੀਗੇ ਉਸ ਤੋਂ ਬਾਅਦ ਚੌਥਾ ਪੰਜਵਾਂ ਛੇਵਾਂ ਲਗਾਤਾਰ ਲੀਡ ਵਧਦੀ ਜਾ ਰਹੀ ਹੈ ਆਮ ਆਦੀ ਪਾਰਟੀ ਦੇ ਜਿਹੜੇ ਹਰਮਿੰਦਰ ਸਿੰਘ ਸੰਧੂ ਚੋਣ ਨਿਸ਼ਾਨ ਝਾੜੂ ਆਮ ਆਦੀ ਪਾਰਟੀ ਤੋਂ ਇਲੈਕਸ਼ਨ ਲੜ ਰਿੰਦੇ ਲਗਾਤਾਰ ਉਹਨਾਂ ਦੀ ਲੀਡ ਵਧਦੀ ਜਾ ਰਹੀ ਹੈ ਚੌਥੇ ਪੰਜਵਾਂ ਛੇਵਾਂ ਸ ਇਸੇ ਤਰ੍ਹਾਂ ਲਗਾਤਾਰ 11ਵੇਂ ਰਾਉਂਡ ਤੇ ਪਹੁੰਚ ਕੇ ਲਗਾਤਾਰ 11ਵੇਂ ਰਾਉਂਡ ਤੇ ਪਹੁੰਚ ਕੇ ਜਿਹੜੀ ਇਹ ਲੀਡ ਵਧੀ ਜਾਰੀ ਤੁੰਦਾਦੀ ਏ ਲਗਾਤਾਰ ਲੀਡ 9142 ਵੋਟਾਂ ਦੀ ਅਮਨੀ ਪਾਰਟੀ ਦੀ ਅੱਗੇ ਜਾਰੀ ਹੈ ਹੁਣ ਦੇਖਣਾ ਇਹ ਹੋ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਕੀ ਇਹ ਲੀਡ ਘਟਦੀ ਏ ਜਾਂ ਇਸੇ ਤਰ੍ਹਾਂ ਬਰਕਰਾਰ ਰਹਿੰਦੀ ਏ ਸੋ ਕਿਤੇ ਨਾ ਕਿਤੇ ਅਕਾਲੀ ਦਲ ਵੀ ਬਹੁਤ ਵਧੀਆ ਆਪਣੀ 26 بچਾ ਕੇ ਰੱਖੀ ਆ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਸੀਗੇ ਅਕਾਲੀ ਦਲ ਦੇ ਸ਼ੁਰੂ ਮਨੀ ਅਕਾਲੀ ਦਲ ਦੇ ਉਹ ਲੱਗਦਾ ਨਹੀਂ ਸੀਗਾ ਵੀ ਦੂਸਰੇ ਨੰਬਰ ਤੇ ਆਣਗੇ ਕੋਈ ਮੁਕਾਬਲਾ ਜਿਹੜਾ ਪੂਰਾ ਫਸਵਾ ਦਿੱਤਾ ਜਾ ਰਿਹਾ ਅਕਾਲੀ ਦਲ ਤੇ ਆਮਦ ਦੀ ਪਾਰਟੀ ਵੱਲੋਂ ਕਿਤੇ ਨਾ ਕਿਤੇ ਜਿਹੜੀ ਆਮਦ ਕਾਂਗਰਸ ਦੀ ਗੱਲ ਕਰੀਏ ਕਾਂਗਰਸੀ ਅਪਿਚ ਬਹੁਤ ਹੀ ਪਿਛੇ ਜਾ ਚੁੱਕੇ ਕਿਉਂਕਿ ਕਿਤਨੇ ਕਿਤੇ ਜਿਹੜੀ ਰਾਜਾ ਵੜਿੰਗ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਸਵਾਲ ਵੀ ਖੜੇ ਕਰ ਦਿੱਤੇ ਗਏ ਲੋਕਾਂ ਨੇ ਕਿਉਂਕਿ ਜੋ ਪਿਛਲੇ ਦਿਨੀ ਸ਼ਬਦਾਬਲੀ ਵਰਤੀ ਗਈ ਹੈ ਜੋ ਵੀਡੀਓ ਵਾਇਰਲ ਹੋਈਆਂ ਰਾਜਾ ਵੜਿੰਗ ਦੀਆਂ ਉਸ ਨੂੰ ਲੈ ਕੇ ਕਿਤਨੇ ਕਿਤੇ ਇਸ ਇਲੈਕਸ਼ਨ ਦੇ ਵਿੱਚ ਵੋਟਾਂ ਦਾ ਜਰੂਰ ਫਰਕ ਪਿਆ ਹੋਊਗਾ ਉਥੇ ਜਿਹੜੇ ਆਜ਼ਾਦ ਉਮੀਦਵਾਰ ਖੜੇ ਸੀ ਮਨਦੀਪ ਸਿੰਘ ਵਾਰਿਸ ਪੰਜਾਬ ਦੇ ਕਹਿ ਸਕਦੇ ਆ ਗੱਟ ਜੋੜ ਦੇ ਵਿੱਚ ਖੜੇ ਸੀਗੇ ਉਹ ਚੌਥੇ ਨੰਬਰ ਤੇ ਆ ਰਹੇ ਨੇ ਤੇ ਪੰਜਵੇਂ ਨੰਬਰ ਤੇ ਆ ਰਹੀ ਹੈ ਭਾਜਪਾ ਪਹਿਲੇ ਦੂਜੇ ਚੀਜ਼ੇ ਰਾਉਂਡ ਤੇ ਅਕਾਲੀ ਦਲ ਅੱਗੇ ਵਧੇ ਜਾ ਰਿਹਾ ਸੀਗਾ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਜਿੱਤ ਵੱਲ ਅੱਗੇ ਵਧੀ ਹੁਣ ਦੇਖਣਾ ਹੋਵੇਗਾ ਕਿ ਇਹ ਆਮ ਆਦਮੀ ਪਾਰਟੀ ਜਿੱਤਦੀ ਹੈ ਕਿੰਨੀ ਲੀਡਾਂ ਜਿੱਤ ਗਈ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ ਤਰਨ ਤਾਰਨ ਜਿਮਨੀ ਚੌਣ ਦਾ ਅਖਾੜਾ ਜਿਹੜਾ ਪਖਾਇਆ ਸੀਗਾ ਅੱਜ ਨਤੀਜੇ ਆਉਣੇ ਸੀਗੇ ਤਰਨ ਤਾਰਨ ਜਿਮਨੀ ਚੌਣ ਨੇ ਸੋ ਨਤੀਜੇ ਅੱਜ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਪਹਿਲੇ ਰਾਊਂਡ ਦੂਸਰੇ ਰਾਊਂਡ ਤੀਸਰੇ ਰਾਊਂਡ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਜਿਹੜੀ ਪ੍ਰਿੰਸੀਪਲ ਚਕੁੰਦਰ ਕੌਰ ਸੀਗੇ ਉਹ ਅੱਗੇ ਜਾ ਰਹੇ ਸੀਗੇ ਉਸ ਤੋਂ ਬਾਅਦ ਚੌਥਾ ਪੰਜਵਾਂ ਛੇਵਾਂ ਲਗਾਤਾਰ ਲੀਡ ਵਧਦੀ ਜਾ ਰਹੀ ਹੈ ਆਮ ਆਦੀ ਪਾਰਟੀ ਦੇ ਜਿਹੜੇ ਹਰਮਿੰਦਰ ਸਿੰਘ ਸੰਧੂ ਚੋਣ ਨਿਸ਼ਾਨ ਝਾੜੂ ਆਮ ਆਦੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ ਲਗਾਤਾਰ ਉਹਨਾਂ ਦੀ ਲੀਡ ਵਧਦੀ ਜਾ ਰਹੀ ਹੈ ਚੌਥੇ ਪੰਜਵੇਂ ਛੇਵੇਂ ਸੱਤਵੇਂ ਅੱਠਵੇਂ ਇਸੇ ਤਰ੍ਹਾਂ ਲਗਾਤਾਰ 11ਵੇਂ ਰਾਊਂਡ ਤੱਕ ਪਹੁੰਚ ਕੇ ਲਗਾਤਾਰ 11ਵੇਂ ਰਾਊਂਡ ਤੇ ਪਹੁੰਚ ਕੇ ਜਿਹੜੀ ਇਹ ਲੀਡ ਵਧਦੀ ਜਾ ਰਹੀ ਥੁੰਦਾਦੀ ਹੈ ਲਗਾਤਾਰ ਲੀਡ 9942 ਵੋਟਾਂ ਦੀ ਆਮ ਆਨਿ ਪਾਰਟੀ ਦੀ ਅੱਗੇ ਜਾਰੀ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਇਹ ਲੀਡ ਘਟਦੀ ਹੈ ਜਾਂ ਇਸੇ ਤਰ੍ਹਾਂ ਬਰਕਰਾਰ ਰਹਿੰਦੀ ਹੈ ਸੋ ਕਿਤਨੇ ਕਿਤੇ ਅਕਾਲੀ ਦਲ ਵੀ ਬਹੁਤ ਵਧੀਆ ਆਪਣੀ ਛਵੀ ਬਚਾ ਕੇ ਰੱਖੀ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਸੀਗੇ ਅਕਾਲੀ ਦਲ ਦੇ ਸ਼ੁਰੂ ਮਨੀ ਅਕਾਲੀ ਦਲ ਦੇ ਉਹ ਲੱਗਦਾ ਨਹੀਂ ਸੀਗਾ ਵੀ ਦੂਸਰੇ ਨੰਬਰ ਤੇ ਆਣਗੇ ਕੋਈ ਮੁਕਾਬਲਾ ਜਿਹੜਾ ਪੂਰਾ ਫਸਵਾ ਦਿੱਤਾ ਜਾ ਰਿਹਾ ਅਕਾਲੀ ਦਲ ਤੇ ਆਮ ਆਦੀ ਪਾਰਟੀ ਵੱਲੋਂ ਕਿਤਨੇ ਕਿਤੇ ਜਿਹੜੀ ਆਮ ਕਾਂਗਰਸ ਦੀ ਗੱਲ ਕਰੀਏ ਕਾਂਗਰਸੀ ਅਪਿਚ ਬਹੁਤ ਹੀ ਪਿਛੇ ਜਾ ਚੁੱਕੇ ਕਿਉਂਕਿ ਕਿਤਨੇ ਕਿਤੇ ਜਿਹੜੀ ਰਾਜਾ ਵੜਿੰਗ ਦੀ ਜਿਹੜੀ ਕਾਰਗਜ਼ਰੀ ਹੈ ਉਹਦੇ ਤੇ ਸਵਾਲ ਵੀ ਖੜੇ ਕਰ ਦਿੱਤੇ ਕਿ ਲੋਕਾਂ ਨੇ ਕਿਉਂਕਿ ਜੋ ਪਿਛਲੇ ਦਿਨੀ ਸ਼ਬਦਾਵਲੀ ਵਰਤੀ ਗਈ ਹੈ ਜੋ ਵੀਡੀਓ ਵਾਇਰਲ ਹੋਈ ਹੈ ਰਾਜਾ ਵੜਿੰਗ ਦੀਆਂ ਉਸ ਨੂੰ ਲੈ ਕੇ ਕਿਤਨੇ ਕਿਤੇ ਇਸ ਇਲੈਕਸ਼ਨ ਦੇ ਵਿੱਚ ਵੋਟਾਂ ਦਾ ਜ਼ਰੂਰ ਫਰਕ ਪਿਆ ਹੋਊਗਾ ਉਥੇ ਜਿਹੜੇ ਆਜ਼ਾਦ ਉਮੀਦਵਾਰ ਖੜੇ ਸੀ ਮਨਦੀਪ ਸਿੰਘ ਵਾਰਿਸ ਪੰਜਾਬ ਦੇ ਕਹਿ ਸਕਦੇ ਆ ਗੱਠਜੋੜ ਦੇ ਵਿੱਚ ਖੜੇ ਸੀਗੇ ਉਹ ਚੌਥੇ ਨੰਬਰ ਤੇ ਆ ਰਹੇ ਨੇ ਤੇ ਪੰਜਵੇਂ ਨੰਬਰ ਤੇ ਆ ਰਹੀ ਹੈ ਭਾਜਪਾ ਪਹਿਲੇ ਦੂਜੇ ਚੀਜ਼ੇ ਰਾਉਂਡ ਤੇ ਅਕਾਲੀ ਦਲ ਅੱਗੇ ਵਧੇ ਜਾ ਰਿਹਾ ਸੀਗਾ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਜਿੱਤ ਵੱਲ ਅੱਗੇ ਵਧੀ ਹੁਣ ਦੇਖਣਾ ਹੋਵੇਗਾ ਕਿ ਇਹ ਆਮ ਆਦਮੀ ਪਾਰਟੀ ਜਿੱਤਦੀ ਹੈ ਕਿੰਨੀ ਲੀਡਾਂ ਜਿੱਤਦੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ